ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ। ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ। ਇੱਕ ਨੀਲੀ ਰਾਵੀ ਦੇ ਵਿੱਚ ਦੋਸਤੋ ਮੱਝ ਦਿਖਾਵਾਂਗੇ, ਤਿੰਨ ਵਹਿੜਾਂ ਨੇ। ਪਸ਼ੂ ਆਲਮੋਸਟ ਜਿੰਨੇ ਵੀ ਆ ਦੋਸਤੋ ਸਾਰੇ ਸੂਏ ਸਵਾਏ ਆ। ਸੋ ਸੂਏ ਸਵਾਏ ਨਗ ਆ ਦੋਸਤੋ, ਤੇ ਦੋ ਟਾਈਮ ਚੋ ਕੇ, ਚਾਹੇ ਕੋਈ ਵੀਰ ਤਿੰਨ ਟਾਈਮ ਚੋ ਕੇ ਤਸੱਲੀ ਆਪਣੀ ਤੁਸੀਂ ਕਰ ਲਿਓ, ਠੀਕ ਆ ਜੀ, ਆਪਣਾ ਹੱਕ ਸਮਝ ਕੇ। ਅੱਜ ਤਰੀਕ 6 ਮਈ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 2:30, 3 ਵਜੇ ਦਾ। ਸੋ ਰਸੂਲਪੁਰ ਨਹਿਰਾਂ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਸੋ ਕੱਲਾ ਕੱਲਾ ਪਸ਼ੂ ਤੁਹਾਨੂੰ ਦੇਖਣ ਦੇ ਵਿੱਚ ਮਿਲ ਜੂਗਾ। ਵੀਡੀਓ ਪੂਰੀ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਵਧੀਆ ਵਧੀਆ ਨਿਸ਼ਾਨ, ਠੀਕ ਠਾਕ ਵੀਰੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਅੱਛਾ ਨਿਸ਼ਾਨ, ਪਸ਼ੂ ਅੱਜ ਆਪਣੇ ਕੋਲ ਤਿੰਨ ਵਹਿੜਾਂ, ਇੱਕ ਮੱਝ ਆ ਗਈ ਆ।
ਹਾਂਜੀ ਵੀਰ ਜੀ।
ਸਾਰੇ ਸੂਏ ਆ?
ਸਾਰੇ ਸੂਏ ਸਵਾਏ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਬੁੱਚੇ ਨਾਲ ਪ੍ਰੋਪਰ?
ਬੱਚੇ ਦੋ ਗਾਵਾਂ ਦੇ ਨਹੀਂ ਹੈਗੇ, ਮੱਝ ਦਾ ਵੀ ਬੱਚਾ ਹੈਗਾ ਤੇ ਇੱਕ ਗਾਂ ਤਾਜੀ ਸੂਈ ਵੀਰ ਜੀ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਠੀਕ ਹੈ ਜੀ, ਦੋ ਗਾਵਾਂ ਜਿਹੜੀਆਂ ਨੇ ਉਹ ਬਿਨ ਬੱਚੇ ਤੋਂ ਆ। ਇੱਕ ਮੱਝ ਦਾ ਬੱਚਾ ਪ੍ਰੋਪਰ ਤੁਹਾਨੂੰ ਨਾਲ ਦਿਖਾ ਦਿੱਤਾ ਜਾਊਗਾ। ਤੇ ਇੱਕ ਜਿਹੜੀ ਇਹ ਮੱਝ?
ਇਹ 4 ਮਹੀਨਿਆਂ ਦੀ ਸੂਈ ਵੀਰ ਜੀ। ਹਾਂਜੀ, ਤੇ ਇਹਨੂੰ 26 ਤਰੀਕ ਨੂੰ AI ਕਰਾਤੀ ਇਹਦੀ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ।
26 ਅਪ੍ਰੈਲ ਨੂੰ ਜੀ? ਅੱਛਾ ਜੀ। ਲਓ ਦੋਸਤੋ, 26 ਅਪ੍ਰੈਲ ਦੀ AI ਹੋਈ ਆ, ਠੀਕ ਆ। ਤੇ 4 ਕੁ ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, 4 ਕੁ ਮਹੀਨਿਆਂ ਦੀ ਸੂਈ ਆ।
ਤੇ 8 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਵੀਰ ਜੀ।
8 ਕਿਲੋ ਦੁੱਧ
ਹਾਂਜੀ, ਨੈਟ ਪੱਕਾ ਲੀਟਰ ਵਾਲਾ, ਚਾਰ ਓਲੇ ਚਾਰ ਓਲੇ ਵੀਰ ਜੀ।
ਮਿਲਦੀ ਦੋਵੇਂ ਟਾਈਮ ਬੱਚੇ ਦੇ?
ਦੋਵੇਂ ਟਾਈਮ ਬੱਚੇ ਤੇ ਮਿਲਦੀ ਵੀਰ ਜੀ। ਮਾੜਾ ਜਿਹਾ ਬੱਚਾ ਛੱਡੋ, ਮੂੰਹ ਲਵਾਓ, ਉਸੇ ਵੇਲੇ ਬੰਦ ਹੋ।
ਅੱਛਾ ਨਿਸ਼ਾਨ, ਮਗਰ ਬੱਚਾ ਕੀ ਇਹਦੇ?
ਮਗਰ ਕੱਟੀ ਵੀਰ ਜੀ।
ਕੱਟੀ ਆ ਮਗਰ।
ਹਾਂਜੀ।
ਲਓ ਵੀ ਮਗਰ ਕੱਟੀ ਆ ਦੋਸਤੋ। ਬਾਕੀ ਰੰਗ ਫੇਸ ਤੁਸੀਂ ਵੇਖ ਸਕਦੇ ਜੇ, ਬਾਕੀ ਫੇਸ ਪ੍ਰੋਫਾਈਲ ਕਾਫੀ ਸੋਹਣੀ ਆ।
ਬਾਕੀ ਟੇਢੇ ਕਰਦੇ ਵਿੱਚ ਹੈਗੀ ਆ। ਹਾਂ,
ਆਹ ਦੇਖੋ ਜੀ, ਠੀਕ ਆ।
ਬਾਕੀ ਰਾਜੀ ਪੂਰੀ, ਕੋਈ ਫਿੱਕੀ ਲੱਸੀ ਨਹੀਂ ਵੀਰ ਜੀ।
ਹਾਂ ਲਓ ਜੀ, ਖੂਬਸੂਰਤ ਚੰਗੀ ਆ।
ਹਾਂ,
ਬਾਕੀ ਹੈ ਅਗਲੇ ਜਿਹੜੇ ਦੋਸਤੋ ਪੈਰ, ਉਹਨਾਂ ਤੇ ਮਾੜਾ ਮੋਟਾ ਜਵਾਬ ਤੁਹਾਨੂੰ ਮਿਲ ਜੂਗਾ। ਬਾਕੀ ਮਗਰਲੇ ਖੁਰ ਧੋਤੇ ਆ, ਪੂਛ ਉੱਪਰ ਤੱਕ ਵਾਈਟ। ਤੇ ਦੁੱਧ ਦੱਸ ਹੀ ਦਿੱਤਾ ਵੀ ਤੁਹਾਨੂੰ 8 ਕਿਲੋ ਦੁੱਧ ਇਸ ਮੱਝ ਦੇ ਥੱਲੇ ਜਿਹੜਾ ਬਿਲਕੁਲ ਹਾਜ਼ਰ ਆ, ਮਿਲਦੀ ਦੋਵੇਂ ਟਾਈਮ ਬੱਚੇ ਤੇ ਆ, ਠੀਕ ਆ। ਤੇ ਬੱਚੇ ਦੇ ਕੋਲ ਹੀ ਲੈ ਜਾਈਏ ਵੀਰ ਨਿਸ਼ਾਨ।
ਆਵੇ ਬੱਚਾ ਵੀਰ ਜੀ।
ਆਹ ਮਗਰ ਕੱਟੀ ਆ ਜੀ।
ਹਾਂਜੀ ਹਾਂਜੀ, ਆਹ ਕੱਟੀ।
ਲਓ ਜੀ, ਆਹ ਮਗਰ ਕੱਟੀ, ਠੀਕ ਆ। ਸੋ 4 ਕੁ ਮਹੀਨਿਆਂ ਦਾ ਸੂਆ ਦੱਸ ਰਿਹਾ ਵੀਰ ਵੀ 4 ਕੁ ਮਹੀਨਿਆਂ ਦੀ ਸੂਈ ਹੋਊਗੀ।
ਅੱਜ 10 ਦਿਨ ਹੋ ਚੱਲੇ ਬਣੀ ਨੂੰ ਵੀਰ ਜੀ।
ਅੱਛਾ ਨਿਸ਼ਾਨ, ਕੋਈ ਧਾਰਾਂ ਤੇ ਕੋਈ ਵਾਧ ਘੱਟ ਕੇ ਬਰਾਬਰ?
ਧਾਰਾਂ ਵੀਰ ਜੀ ਇੱਕ ਨੰਬਰ ਆ।
ਅੱਛਾ
ਹਾਂਜੀ, 19 21 ਦੀ ਬਾਈ ਆ ਗਈ, ਬਾਕੀ ਆਪਣੀ ਧਾਰਾਂ ਦੀ ਗਾਰੰਟੀ, ਕੋਈ ਵੱਧ ਘੱਟ ਨਹੀਂ ਵੀਰ ਜੀ।
ਠੀਕ ਹੈ ਜੀ, ਠੀਕ ਆ।
ਹਾਂ, ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ ਆ।
ਲਓ ਵੀ ਦੋਸਤੋ, ਚੋਣ ਇੱਕ ਬਰਾਬਰ ਆ, ਠੀਕ ਹੈ ਜੀ। ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ। ਕੋਈ ਵੀਰ ਚੋ ਕੇ ਤਸੱਲੀ ਕਰ ਲੇ, ਚਾਹੇ ਦੋ ਟਾਈਮ ਚੋ ਲਓ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਪਰ ਹੈ ਵਜਨ ਵਾਲੀ ਆ। ਮੀਡੀਅਮ ਹਾਈਟ ਦੇ ਵਿੱਚ ਵਜਨ ਪੂਰਾ, ਠੀਕ ਆ। ਹਾਂ
ਬਾਕੀ ਪੋਲੀ ਪਾਲੀ ਵੀਰ ਜੀ ਇੱਕ ਨੰਬਰ ਆ।
ਹਾਂ ਠੀਕ ਹੈ।
5.5 ਤੋਂ 5.5 ਵਿੱਚ ਚਵਾਈ ਕਰੀਦੀ ਜੋ।
ਅੱਛਾ, ਲੈ ਵੀ ਨਿਸ਼ਾਨ, ਬਾਕੀ 8 ਕਿਲੋ ਦੁੱਧ ਆ ਤੇ ਹੈ ਵੀ ਪੋਲੀ ਆ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਹਾਂਜੀ ਵੀਰ ਜੀ। ਪੋਲੀ ਪੋਲੀ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਅੱਛਾ ਜੀ,
ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਐ ਮਿੱਠੀ ਆ ਬਿਲਕੁਲ ਇਸੇ ਤਰ੍ਹਾਂ ਹੀ ਹਨਾ।
ਹਾਂਜੀ, ਮਿੱਠੀ ਵੀਰ ਜੀ ਪੂਰੀ।
ਤੇ ਮੁੱਲ ਕੀ ਕਰਦੇ ਇਹਦਾ?
ਮੁੱਲ ਵੀਰ ਜੀ 65,000 ਕਰਦੇ ਆ, 61,000 ਦੀ ਦੇਵਾਂਗੇ ਵੀਰ ਜੀ।
ਆ ਅੱਛਾ ਜੀ, 61,000 ਦੀ।
ਹਾਂਜੀ ਹਾਂਜੀ, 61,000 ਦੀ ਵੀਰ ਜੀ।
ਅੱਛਾ, ਕਰਦੇ ਹੋਰ ਛੋਟ ਛੱਪਾ ਮੌਕੇ ਤੇ।
ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ ਥੋੜਾ ਬੋਲਾ।
ਲਓ ਜੀ, 65,000 ਦੋਸਤੋ ਮੁੱਲ ਕੀਤਾ, 61,000 ਦੀ।
ਬਾਕੀ ਦੁੱਧ ਦੀ ਆਪਣੀ ਗਰੰਟੀ ਵੀਰ ਜੀ, 8 ਕਿਲੋ ਆਖਿਆ ਤੇ 8 ਕਿਲੋ ਚਵਾ ਕੇ ਦੇਣਾ ਵਾ। ਗੱਲਾਂ ਨਾਲ ਨਹੀਂ ਆਪਾਂ ਦੁੱਧ ਚਵਾ ਕੇ ਦੇਣਾ, ਲੀਟਰਾਂ 4 ਓਲੇ ਤੇ 4 ਓਲੇ ਵੀਰ ਜੀ।
ਲਓ ਜੀ, ਦੁੱਧ ਦੋਸਤੋ ਜਿੰਨਾ ਕਿਹਾ ਗਿਆ ਓਨਾ ਵੀਰ ਨਿਸ਼ਾਨ ਦਾ ਵੀ ਆਪਾਂ ਚਵਾ ਕੇ ਘਰੋਂ ਤਸੱਲੀ ਕਰਾਵਾਂਗੇ। 8 ਕਿਲੋ ਦੀ ਤਸੱਲੀ ਕਹੀ ਹੈ ਤੇ 8 ਕਿਲੋ ਚੋ ਕੇ ਕੋਈ ਤੁਸੀਂ ਵੀਰ ਆਪਣਾ ਤਸੱਲੀ ਕਰ ਲਿਓ। 61,000 ਦੀ ਤੁਹਾਨੂੰ ਮਿਲ ਜੂਗੀ। ਅੱਗੇ ਆਪਣੇ ਕੋਲ ਨਿਸ਼ਾਨ ਜਿਹੜੀ ਵੈੜ ਆ ਗਈ ਹੈ ਵੀਰ।
ਹਾਂਜੀ ਵੀਰ ਜੀ, ਇਹ ਵੀ ਬਿਨਾਂ ਬੱਚੇ ਤੋਂ ਆ। ਇਹ 27 ਤਰੀਕ ਦੀ AI ਕਰਾਈ ਇਹਦੇ ਵੀਰ ਜੀ ਥੱਲੇ।
ਅੱਛਾ ਅੱਛਾ ਜੀ, ਇਹਨੂੰ 27 ਅਪ੍ਰੈਲ ਦੀ।
ਹਾਂਜੀ, ਹਾਂ, ਆ ਪਿਛਲੇ ਮਹੀਨੇ 27 ਤਰੀਕ ਨੂੰ ਵੀਰ ਜੀ।
ਠੀਕ ਹੈ ਜੀ। ਲਓ ਦੋਸਤੋ, ਚੌਥੇ ਮਹੀਨੇ ਦੀ।
ਹਾਂਜੀ, ਤੇ 12 ਕਿਲੋ ਦੁੱਧ ਇਹਦੇ ਥੱਲੇ ਆਏ ਰੇ ਵੀਰ ਜੀ ਨੈਟ।
ਠੀਕ ਹੈ ਜੀ।
ਹਾਂਜੀ, ਬਿਨ ਬੱਚੇ ਤੋਂ 1.5 ਮਹੀਨੇ ਦੀ ਗੇਲੇ, ਭਾਵੇਂ ਦੋ ਦੀ ਮਿਲੇ।
ਤੇ ਇਹ ਬੱਚੇ ਦੇ ਸਮੇਤ
ਹਾਂਜੀ ਵੀਰ ਜੀ, ਹਾਂ, ਬਿਨ ਬੱਚੇ ਤੋਂ।
ਹੈ ਬਿਨ ਬੱਚੇ ਤੋਂ। ਲਓ ਦੋਸਤੋ, ਚੌਥੇ ਮਹੀਨੇ ਦੀ ਕੋਈ 28 27 ਤਰੀਕ ਦੀ ਬਣੀ ਆ, AI ਹੋਈ ਆ, ਠੀਕ ਆ। ਤੇ ਸੂਆ ਦੂਜਾ ਕੀ ਹੋਊਗੀ ਇਹ?
ਦੂਜਾ ਵੀਰ ਜੀ।
ਲਓ ਜੀ, ਠੀਕ ਆ।
ਬਾਕੀ ਠੰਡੀ ਸੀਲ ਸਲੱਗ ਵੀਰ ਜੀ।
ਆ ਦੇਖੋ, ਦੁੱਧ 12 ਕਿਲੋ।
12 ਕਿਲੋ ਵੀਰ ਜੀ ਤੋਲ ਕੇ ਦੇਣਾ ਦੁੱਧ।
ਲਓ ਜੀ, 12 ਕਿਲੋ ਦੁੱਧ ਆ ਦੋਸਤੋ ਵੈਸੇ।
ਜੇ ਚਾਹ ਗਲਾ ਗਿਣਨਾ ਤੇ ਫਿਰ ਵੀਰ ਜੀ 13.5 14 ਕਿਲੋ ਹੋਊਗਾ।
ਆ
ਠੰਡਾ ਕਰਕੇ 12 ਕਿਲੋ ਦੁੱਧ ਦੇਣਾ ਵੀਰ ਜੀ।
ਠੀਕ ਆ ਜੀ।
ਹਾਂਜੀ,
ਲਿਆਓ ਫਿਰ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਅਗਲੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਕ੍ਰੋਸ ਅੰਗ ਆ, ਠੀਕ ਹੈ ਜੀ। ਤੇ ਜਰਸੀ ਦਾ ਤੇ HF ਦਾ ਤੁਸੀਂ ਕ੍ਰੋਸ ਅੰਗ ਮੰਨ ਕੇ ਸੌਦਾ ਕਰ ਲਿਓ। ਇੱਕ ਰੰਗ ਬਲੈਕ, ਠੀਕ ਹੈ ਜੀ। ਆਹ ਦੇਖੋ, ਸੋ ਠੰਡਾ ਕਰਕੇ ਜਿਹੜਾ ਦੁੱਧ ਦੱਸ ਰਿਹਾ ਵੀਰ, ਦੁੱਧ 12 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਸੋਹਣੀ ਬਾਡੀ ਬਣਤਰ ਦੀ ਆ, ਮਜ਼ਬੂਤ ਪਿੰਡੇ ਦੇ ਵਿੱਚ, ਮਜ਼ਬੂਤ ਹੱਡੀ ਦੇ ਵਿੱਚ। ਆਹ ਲਓ ਜੀ,
ਬਾਕੀ ਹੱਥੀ ਚਵਾਈ ਵਾਲਾ ਥਣ ਲੱਗਾ ਵੀਰ ਜੀ।
ਆਹ ਬਿਲਕੁਲ ਬਿਲਕੁਲ ਠੀਕ ਆ। ਸੋ ਮੁੱਠੀ ਮੁੱਠੀ ਥਣ ਆ ਦੋਸਤੋ, ਰੁਕ ਰੁਕ ਦਾ ਥਣ। ਠੀਕ ਹੈ ਜੀ, ਠੀਕ ਹੈ। ਤੇ ਬਾਕੀ ਨਿਸ਼ਾਨ ਚੋਣ ਚਾਣ ਚੰਗੀ ਨਿਕਲੀ ਪਈ ਆ ਵੀ।
ਚੰਗੀ ਚੰਗੀ ਵੀਰ ਜੀ।
ਅੱਛਾ ਅੱਛਾ।
ਹਾਂਜੀ,
ਤੇ ਇਹਦਾ ਮੁੱਲ ਕੀ ਕਰਦੇ ਆ ਫਿਰ?
ਮੁੱਲ ਵੀਰ ਜੀ ਇਹਦਾ 35,000 ਕਰਦੇ ਆ, ਇਹ 32,000 ਦੀ ਦੇਵਾਂਗੇ ਵੀਰ ਜੀ।
ਆਹ 32,000 ਦੀ ਲੈ ਦੇ ਹੀ ਆ।
ਹਾਂਜੀ ਹਾਂਜੀ, ਲੈ ਦੇ ਹੀ ਆ ਵੀਰ ਜੀ। ਦੁੱਧ ਦੀ ਐ ਤਸੱਲੀ ਕਰਾ ਕੇ ਦੇਵਾਂਗੇ ਵੀਰ ਜੀ।
ਠੀਕ ਹੈ।
ਹਾਂਜੀ, ਦੁੱਧ ਨਹੀਂ ਆਪਾਂ ਲਓ ਵੀਰ ਜੀ, ਆਪਾਂ ਕਦੀ ਝੂਠ ਨਹੀਂ ਮਾਰਿਆ ਦੁੱਧ ਲਓ, ਭਾਵੇਂ 2 ਡੰਗ ਚੋਵੇ ਭਾਵੇਂ 3 ਡੰਗ ਚੋਵੇ।
ਆ ਦੁੱਧ ਵੈਸੇ ਚਲੋ ਜਿੰਨਾ ਪਹਿਲਾਂ ਦੱਸਿਆ ਜਾਂਦਾ ਆ, ਦੁੱਧ ਪਹਿਲਾਂ ਵੀ ਜਿੰਨਾ, ਬਿਲਕੁਲ
ਤੇ ਆਪਾਂ ਚਵਾਈ 5.5 ਤੋਂ 5.5 ਕਰੀ ਦੀ, ਅੱਧਾ ਘੰਟਾ ਲੱਗਦਾ 4 ਡੰਗਰ ਆਪਾਂ ਚੋਈ ਦੇ ਵੀਰ ਜੀ।
ਸਹੀ ਹੈ, ਸਹੀ ਹੈ।
ਹਾਂ, ਇੱਕ ਮੱਝ ਮੰਮੀ ਨੇ ਚੋ ਲੈਂਦੀ ਹੋਣੀ।
ਲਓ ਦੋਸਤੋ, ਦੁੱਧ ਜਿੰਨਾ ਦੱਸਿਆ ਜਾਂਦਾ ਓਨਾ ਹੀ ਨਿਕਲਦਾ।
ਪਹਿਲਾਂ ਵੀ ਕਾਫੀ ਪਸ਼ੂ ਪਾਉਂਦੇ ਰਹੇ ਆ, ਕਦੇ ਦੁੱਧ ਦਾ 19 21 ਦੀ ਗੱਲਬਾਤ ਆਈਗੀ ਸਾਹਮਣੇ। ਜਿੰਨਾ ਦੱਸਿਆ ਜਾਊਗਾ ਓਨਾ ਤੁਹਾਡੇ ਚੋਣ ਦੇ ਵਿੱਚ ਨਿਕਲੂਗਾ ਜੋ ਭਾਂਡੇ 'ਚ ਪੈਂਦਾ ਦੁੱਧ ਆ, ਠੀਕ ਆ। 12 ਕਿਲੋ ਚੋ ਕੇ ਕੋਈ ਤੁਸੀਂ ਤਸੱਲੀ ਕਰ ਲਿਓ। ਅੱਗੇ ਆਹ ਨਿਸ਼ਾਨ।
ਆ ਵੀ ਵੀਰ ਜੀ ਕੋਈ ਡੇਢ ਦੀ ਮਿਲੇ, ਦੋ ਦੀ ਮਿਲੇ ਵੀ, ਬਿਨ ਬੱਚੇ ਤੋਂ ਆ। ਦੁੱਧ ਦੇ ਥੱਲੇ 11 ਕਿਲੋ ਐ ਨੈਟ ਪੱਕਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਮਿਲਦੀ ਪਹਾੜੇ ਦੇ ਵੀਰ ਜੀ।
ਤੇ ਮਿਲਦੀ ਪਹਾੜੇ ਤੇ ਵੀ। ਬਸ ਚੋਣ ਚੜ ਕਿਵੇਂ ਆ?
ਚੋਣ ਚਾਣ ਇੱਕ ਨੰਬਰ ਵੀਰ ਜੀ, ਵੰਗਾ ਪਾ ਲਈਦਾ, ਵੰਡ ਪਾ ਲਈਦਾ ਗੜੇ, ਜਿੱਦਾਂ ਮਰਜੀ ਬਹਿ ਜੀਦਾ।
ਹਾਂ, ਕੋਈ ਕਿਸੇ ਰਕਮ ਦੀ ਕੋਈ ਭੋਰ ਫੁਹਾਰ ਆ?
ਕੋਈ ਭੂਰ ਛੱਟਾ ਨਹੀਂ ਵੀਰ ਜੀ, ਜੇ ਥਣ ਵੱਧ ਘੱਟ ਹੋਵੇ ਆਪਾਂ ਪਹਿਲਾਂ ਹੀ ਦੱਸ ਦਈਦਾ ਵੀਰ ਜੀ।
ਬਿਲਕੁਲ ਬਿਲਕੁਲ।
ਹਾਂਜੀ
ਲਓ ਤਾਂ ਦੋਸਤੋ, ਵੈਸੇ ਕੋਈ ਗੱਲ 19 21 ਹੋਵੇ, ਕਿਸੇ ਪਸ਼ੂ 'ਚ ਕਮੀ ਪੇਸ਼ੀ ਹੋਵੇ ਤਾਂ ਪਹਿਲਾਂ ਬਿਆਨ ਕਰ ਦਿੱਤੀ ਜਾਂਦੀ ਆ। ਕੋਈ 1.5 ਮਹੀਨੇ, ਕੋਈ 2 ਮਹੀਨੇ ਦਾ ਵੀ ਤੁਸੀਂ ਸੂਆ ਲਾ ਸਕਦੇ ਜੇ।
ਹਾਂਜੀ,
ਵੈਸੇ 11 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਕੱਦ ਵੱਡਾ।
ਠੰਡਾ ਐ ਨਿੱਗਰ ਦੁੱਧ ਠੰਡਾ ਗਿਣੀਏ ਨਾ 10 ਕਿਲੋ, 10.5, 10 ਇੰਨਾ ਹੋਊਗਾ ਦੁੱਧ ਵੀਰ ਜੀ।
ਹਾਂ ਹਾਂ, ਕਿਉਂਕਿ ਦਸੋਂ ਬਾਹਰ ਹੀ ਹੈ ਕੰਮ।
ਹਾਂਜੀ, ਦਸੋਂ ਬਾਹਰ ਹੀ ਆ।
ਠੀਕ ਹੈ।
ਹਾਂ, ਜੇ 5.5 ਤੋਂ 5:30 ਵੀਰ ਜੀ।
ਤੇ ਸਵੇਰ ਚੁਆਈ ਚ ਵੀ ਤੁਸੀਂ ਦੱਸ ਹੀ ਦਿੱਤਾ ਟਾਈਮ। ਠੀਕ ਹੈ ਜੀ। ਲਓ ਵੀ,
ਸ਼ਾਮਾਂ ਨੂੰ ਉਹ ਟਾਈਮ ਹੈ, ਆਪਾਂ ਨੂੰ ਇਹ ਨਹੀਂ ਆ ਮਤਲਬ ਦਵਾ ਦਾ ਮਤਲਬ ਗਾਹਕ ਜਿਹੜਾ ਪਸੰਦ ਆਵੇ ਉਹ ਕਰ ਸਕਦਾ ਵੀਰ ਜੀ। ਆਪਾਂ ਚਵਾਈ ਇੱਕੋ ਟਾਈਮ ਹੀ ਕਰਨੀ, ਕੋਈ ਅੱਗਾ ਪਿੱਛਾ ਕਰਕੇ ਨਹੀਂ ਕਰਨੀ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂ,
ਲੈ ਵੀ ਨਿਸ਼ਾਨ ਖੋਲ ਲਾ ਵੀਰੇ ਵੀ। ਲਓ ਦੋਸਤੋ, ਇਹ ਵੀ ਬਿਨ ਬੱਚੇ ਤੋਂ ਆ, ਠੀਕ ਆ। ਕੋਈ 11 ਕਿਲੋ ਦੁੱਧ, ਸੂਆ ਕੋਈ ਆਪਦੀ ਸਮਝਣਾ ਵੀਰ ਤੀਜਾ ਵੀ ਮੰਨ ਸਕਦਾ, ਦੂਜਾ ਮੰਨ ਲੈ, ਠੀਕ ਆ।
ਦੂਜਾ ਮੰਨ ਲੈ, ਤੀਜਾ ਮੰਨ ਲੈ, ਕੋਈ ਗੱਲ ਨਹੀਂ, ਓਦਾਂ ਨਿੱਗਰ ਆ ਭਾਜੀ, ਕ੍ਰੋਸ ਆ ਪੂਰੀ।
ਕ੍ਰੋਸ ਵੈੜ ਆ, ਵੱਡਾ ਕੱਦ ਕਾਠ ਤੇ 11 ਲੀਟਰ ਦੁੱਧ, ਠੀਕ ਆ ਜੀ, ਦੋਵੇਂ ਟਾਈਮ ਪਹਾੜੇ ਚਾੜ ਤੇ ਮਿਲਦੀ ਆ।
ਆ ਜਾ ਆ ਜਾ,
ਸੋ ਕੱਦ ਪੂਰਾ ਵੱਡਾ, ਠੀਕ ਆ ਜੀ। ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਕਰ ਸਕਦੇ ਆ ਆਪਾਂ। ਸੋ ਚੋਣ ਚਾਣ ਵਰਾ ਕਾਫੀ ਚੰਗਾ ਦੱਸ ਰਿਹਾ ਵੀਰ। ਬਾਕੀ ਹੈ ਥਣ ਪੂਰੇ ਮੁੱਠੀ ਆ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ ਲੱਗਾ,
ਚਲ ਆਇਆ, ਚੱਲੀ ਅੰਦਰ
ਠੀਕ ਆ। ਇੱਕ ਦੋਸਤੋ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਦੇ ਵਿੱਚ ਇਹ ਪਸ਼ੂ ਆ ਜਾਂਦੇ ਆ, ਠੀਕ ਆ। ਸੋ ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ, ਕੋਈ ਡੰਗ ਸਾਰਨਾ, ਤੇ ਉਹਨਾਂ ਵੀਰਾਂ ਲਈ ਵੀ ਜਿਹੜੀ ਆ ਦੋਸਤੋ ਇਹ ਮੁੱਖ ਰੱਖ ਕੇ ਪਸ਼ੂ ਖਰੀਦੇ ਜਾਂਦੇ ਆ ਵੀ ਚਲੋ ਪੈਸੇ ਥੋੜੇ ਕਿਸੇ ਵੀਰ ਨੇ ਲਾਉਣੇ ਹੁੰਦੇ ਆ, ਕਿਸੇ ਨੇ ਬਹੁਤੇ ਲਾਉਣੇ ਹੁੰਦੇ ਆ, ਠੀਕ ਹੈ।
ਆ ਜਾ, ਕੁਛ ਨਹੀਂ ਆਂਦੇ।
ਲੈ ਵੀ ਨਿਸ਼ਾਨ ਦੀ ਫਿਰ ਕੀਮਤ ਵੀ ਦੱਸ ਦਈਏ ਵੀਰ।
ਮੁੱਲ ਵੀਰ ਜੀ 28 30 ਜੋ ਮਰਜ਼ੀ ਕਰੀ ਜਾਈਏ, 25,000 ਦੀ ਦੇਵਾਂਗੇ ਵੀਰ ਜੀ।
ਹਾਂਜੀ, 25,000 ਦੀ, ਠੀਕ ਹੈ ਜੀ।
ਹਾਂਜੀ, ਬਾਕੀ ਥੋੜਾ ਬੜਾ ਮੌਕੇ ਤੇ ਮਾਨ ਤਾਨ ਕਰਾਂਗੇ, ਜ਼ਿਆਦਾ ਨਹੀਂ ਹੋਣਾ ਵੀਰ ਜੀ।
ਹਾਂ
ਦੁੱਧ ਦੀ ਆਪਾਂ ਤਸੱਲੀ ਕਰਾ ਕੇ ਦੇਣੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਠੀਕ ਆ, ਦਸੋਂ ਬਾਹਰ ਦੁੱਧ ਆ, ਕੋਈ 10 ਮੰਨ ਲਏ, 10.5 ਮੰਨ ਲਏ, 11 ਮੰਨ ਲਏ, ਠੀਕ ਆ। ਤੇ ਆਹ ਤੁਹਾਨੂੰ ਇੱਕ ਸਾਈਡ ਤੇ, ਇੱਕ ਬਹਿਣੀ ਵਾਲੀ ਸਾਈਡ ਤੋਂ ਥੋੜਾ ਜਿਹਾ ਆਪਾਂ ਥਣ ਨੇੜੇ ਤੋਂ ਦਿਖਾ ਦਈਏ। ਆਹ ਲਓ ਜੀ,
ਬਾਕੀ ਐ ਪੂਰਾ ਥਣ ਵਿੱਥੇ ਵਿਰਲਿਆਂ ਤੇ ਲੱਗਾ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ ਆ। ਜਿੱਦਾਂ ਮਰਜ਼ੀ ਤਸੱਲੀ ਕਰੇ, ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂ,
ਅੱਛਾ ਨਿਸ਼ਾਨ, ਇੱਕ ਇਹਦੀ ਕੀਮਤ ਵੀਰੇ ਕੀ ਕਰਦੇ ਆ, ਕੀ ਮੁੱਲ?
ਮੁੱਲ ਮੈਂ ਕਿਹਾ 28-30 ਹਜ਼ਾਰ ਜੋ ਮਰਜ਼ੀ ਕਰੀਏ, 25,000 ਦੀ ਦਵਾਂਗੇ ਵੀਰ ਜੀ।
25,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 25,000 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਤੀਜੇ ਨੰਬਰ ਤੇ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ ਆਪਾਂ, ਉਸੇ ਅਕੋਰਡਿੰਗ ਤੁਸੀਂ ਗੱਲਬਾਤ ਕਰਨੀ ਹੈ, ਠੀਕ ਆ ਜੀ।
ਬਾਕੀ ਹਾਈਟ ਹੁਈਟ ਫੁੱਲ ਹੈ ਵੀਰ ਜੀ, ਕੋਈ ਛੋਟੀ ਨਹੀਂ ਆ।
ਸੋ ਦੂਰੋਂ ਨੇੜਿਓਂ ਕੋਈ ਆਉਣਾ ਕਿਸੇ ਵੀਰ ਨੇ ਤੇ ਇੱਕ ਗੱਲ ਤੁਸੀਂ ਜ਼ਰੂਰ ਮੰਨ ਕੇ ਆਇਓ, ਠੀਕ ਹੈ ਜੀ। ਵੱਡੇ ਕੱਦ ਵਿੱਚ ਆ, ਵੇਲ ਬੂਲ ਤੁਸੀਂ ਵੇਖੋ, ਲੰਬੀ ਪੂਰੀ ਆ। ਕਿ ਜਿਹੜਾ ਲੈ ਦਿਓ 25,000। ਆ ਲਓ ਜੀ, ਠੀਕ ਆ ਜੀ। ਲੈ ਵੀ ਨਿਸ਼ਾਨ, ਅੱਗੇ ਜਿਹੜੀ ਆਪਣੇ ਕੋਲ ਆ ਗਈ ਆ ਦੂਜਾ ਸੂਆ।
ਇਹ ਦੂਜਾ ਸੂਆ ਵੀਰ ਜੀ ਇਹ ਵੀ, ਇਹ ਪਰਸੋਂ ਰਾਤ ਦੀ ਸੂਈ ਆ ਵੀਰ ਜੀ, ਵੱਛੀ ਇਹਦੇ ਮਗਰ, ਉਹ ਨਾੜੂ ਤੇ ਬੱਚਾ, 8-9 ਕਿਲੋ ਬੋਲਾ ਖੁੱਲਾ ਡੁੱਲਾ ਦੇ ਥੱਲੇ।
ਅੱਛਾ ਠੀਕ ਹੈ, ਪਰਸੋਂ ਦੀ ਸੂਈ ਆ ਹੈ।
ਹਾਂਜੀ, ਪਰਸੋਂ ਦੀ ਸੂਈ ਆ।
ਲਓ ਵੀ ਮਗਰ ਵੱਛੀ ਆ ਦੋਸਤੋ, ਪਰਸੋਂ ਦੀ ਸੂਈ, 8-9 ਕਿਲੋ ਬੋਲਾ।
ਬਾਕੀ ਠੰਡੀ ਸੀਲ ਸਲਾਗ ਗਿਆ ਵੀਰ ਜੀ।
ਬੱਚਾ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਆਹ ਵੇਖੋ, ਸੀਲੀਆਂ ਸੂਲੀਆਂ ਕਰੋ ਚੈੱਕ, ਠੀਕ ਹੈ ਜੀ। ਠੀਕ ਹੈ ਜੀ, ਹੁਣ ਬੋਲੇ ਤੇ ਚੱਲ ਰਹੀ 8-9 ਕਿਲੋ।
ਹਾਂਜੀ, 8-9 ਕਿਲੋ ਵੀਰ ਜੀ ਖੁੱਲਾ ਡੁੱਲਾ ਹੈਗਾ ਰਮਾਨ ਨਾਲ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੂਜਾ ਸੂਆ, ਠੀਕ ਹੈ ਜੀ, ਦੂਜਾ ਸੂਆ, ਸੈਕੰਡ ਟਾਈਮਰ ਆ, 8-9 ਕਿਲੋ ਬੋਲਾ। ਬਾਕੀ ਚਾਰ ਥਣਾਂ ਦੋਸਤੋ, ਚਾਰੇ ਥਣਾਂ ਦੀ ਸਪੇਸ ਵੰਡ ਵੀ ਤੁਹਾਨੂੰ ਦਿਖਾਉਣੇ ਆਪਾਂ ਤੋਰ ਕੇ। ਮਗਰ ਬੱਚਾ ਵੱਛੀ ਆ, ਫੀਮੇਲ ਕਾਫ ਵੀ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ। ਸੋ ਬਿਲਕੁਲ ਤਾਜ਼ੀ ਆ, ਜਿਹੜਾ ਕੋਈ ਵੀਰ ਹੁਣ ਮੌਕੇ ਤੇ ਬਿਲਕੁਲ ਤਾਜ਼ਾ ਐਨੀਮਲ ਖਰੀਦਣਾ ਚਾਹੁੰਦਾ, ਉਹ ਵੀ ਇੱਕ ਨਗ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦਾ ਪਿਆ ਵੀਰ। ਆਹ ਦੇਖੋ ਜੀ, ਠੀਕ ਆ, ਰੰਗ ਬਲੈਕ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ, ਮਗਰ ਵੱਛੀ ਫੀਮੇਲ ਕਾਫ।
ਚਲ ਆਇਆ, ਤੋਰ ਦਈਏ,
ਹਾਂ ਤੋਰ ਲਗੇ ਜੀ, ਤੋਰ ਲਗੇ।
ਚਲ ਆਇਆ, ਆਇਆ ਆਇਆ, ਬੱਚੇ ਲੱਗੇ ਹੀ ਆ ਜਾਂਦੇ ਆ। ਬਾਕੀ ਠੰਡੀ ਸੀਲ ਸਲੱਗ ਵਿੱਚ ਜਿੱਥੇ ਮਰਜੀ ਇਹਨੂੰ ਹੱਥ ਉੱਤੇ ਫੇਰੀ ਜਾਓ, ਕੁਛ ਨਹੀਂ ਆਂਦੀ।
ਲਓ ਜੀ, ਹੈ ਠੰਡੀ ਬਰਫ ਵਾਂਗੂ ਹੈ ਤੇ ਪੋਲੀ ਰੂ ਵਾਂਗੂ ਆ।
ਹਾਂਜੀ ਹਾਂਜੀ ਹਾਂਜੀ, ਬੋਲੇ ਵੀਰ ਜੀ ਰੂਮ ਹਾਂਜੀ।
ਪੋਲੀ ਰੂ ਵਾਂਗੂ ਹੈ। ਲੈ ਵੀ ਠੀਕ ਆ।
ਆ ਜਾ,
ਸੋ ਚੰਗੀ ਵਹਿੜ ਆ ਦੋਸਤੋ, ਠੀਕ ਆ ਜੀ। ਬਾਕੀ ਉਮਰ ਵਾਈਜ਼ ਵੀ ਵੇਖੋ ਤੇ ਪੱਕੀ ਉਮਰ ਦੇ ਵਿੱਚ ਨਹੀਂ ਗੀ, ਲਵੀ ਉਮਰ ਦੇ ਵਿੱਚ ਹੀ ਆ, ਦੂਜਾ ਸੂਆ ਸੂਈ।
ਆਹ ਬੱਚਾ ਇਹਦਾ ਵੀਰ ਜੀ, ਵੱਛੀ ਆ, ਨਾੜੂ ਦੇ ਬੱਚਾ ਨਾਲ।
ਲਓ ਜੀ, ਮਗਰ ਵੱਛੀ ਆ, ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਜੇ ਮਗਰ ਵੱਛੀ, ਠੀਕ ਆ।
ਆ ਜਾ,
ਤੀਜੇ ਦਿਨ ਦੇ ਵਿੱਚ 8-9 ਕਿਲੋ ਬੋਲੇ ਤੇ ਚੱਲ ਰਹੀ।
ਬਿਨਾਂ ਵੰਗੇ ਤੋਂ ਵੀਰ ਜੀ ਚੋਈ ਦੀ ਆ। ਆ ਜਾ, ਬੱਚੇ ਲਾਗੇ ਰਹਿ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਬੱਚਾ ਇੱਕ ਵਾਰੀ ਤੁਸੀਂ ਆ ਫੇਰ ਵੇਖੋ, ਨਾੜੂ ਤੇ ਬੱਚਾ। ਆ ਲਓ,
ਵੱਛੀ ਵੀ ਹੁਣ ਪਤਾ ਨਹੀਂ ਕਿਹੜੇ ਸੀਮਨ ਦੀ ਹੈਗੀ ਆ, ਤਾਂ ਜੋ ਕੁਝ ਹੈਗਾ ਸਾਹਮਣੇ ਆਪਾਂ ਨੂੰ ਤੇ ਪਤਾ ਨਹੀਂ ਇੰਨਾ।
ਹਾਂ, ਨਹੀਂ, ਚੰਗੇ ਟੀਕੇ ਦੀ ਹੈ।
ਬਾਕੀ ਹਾਂ, ਚੰਗੀ ਸੋਹਣੀ ਉਹਦਾ ਵੱਛੀ।
ਹਾਂ, ਚਲੋ ਇਹ ਵੀ ਕੋਈ ਸ਼ੌਂਕ ਨਾਲ ਸਾਂਭ ਲੂਗਾ ਵੀਰ।
ਹਾਂਜੀ।
ਤੇ ਨਿਸ਼ਾਨ ਇਹਦਾ ਮੁੱਲ ਫਿਰ ਕੀ ਕਰਦੇ ਤਾਜੀ ਸੂਈ ਦਾ?
ਮੁੱਲ ਤੇ ਵੀਰ ਜੀ ਇਹਦਾ 45,000 ਕਰਦੇ ਆ ਤੇ 40,500 ਦੀ ਦਵਾਂਗੇ ਵੀਰ ਜੀ।
ਆ 40,500 ਦੀ, 40.5 ਦੀ।
ਹਾਂਜੀ ਹਾਂਜੀ, 40.5 ਦੀ।
ਠੀਕ ਹੈ ਜੀ।
ਬਾਕੀ ਆਪਾਂ ਜ਼ਿਆਦਾ ਨਹੀਂ ਫਲਾਉਣੀਆਂ ਮਰੀਆਂ, 15-16 ਕਿਲੋ ਦਊਗੀ, 13-14 ਕਿਲੋ ਦੁੱਧ ਦੀ ਆਈ, ਬਹਿ ਜਾ ਬਹਿ ਕਰਾਈ ਜਾਣੀ ਵੀਰ ਜੀ।
ਬਸ ਦੁੱਧ ਤਾਂ ਬਹੁਤ ਹੁੰਦਾ ਜੀ, 12-13 ਲੀਟਰ ਇੰਨੇ ਰੁਪਈਆਂ ਦੇ ਵਿੱਚ
ਹਾਂ ਹਾਂਜੀ, ਜਦੋਂ ਲੀਟਰ ਵੱਜਦੇ ਨਾ ਵੀਰ ਜੀ, ਉਦੋਂ ਤਗੜੇ ਤਗੜੇ ਭੱਜਦੇ ਆ।
ਭੱਜਦੇ ਆ।
ਹਾਂ, ਇਹ ਗੱਲ ਨਹੀਂ ਆਪਾਂ ਹੁਣ ਜਿੰਨਾ ਆਖਿਆ ਭਾਵੇਂ ਦੋ ਡੰਗ ਚੋਣ, ਤਿੰਨ ਡੰਗ ਚੋਣ, ਜਿੱਦਾਂ ਮਰਜ਼ੀ ਤਸੱਲੀ ਕਰਕੇ ਲੀਟਰ ਮਾਰ ਕੇ ਖੜਨ ਵੀਰ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, 40,500 ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜਾਊਗੀ, ਤਾਜ਼ੀ ਆ ਬਿਲਕੁਲ, ਪੂਰੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ।
ਬਾਕੀ ਕ੍ਰੋਸ ਹੈਗੇ ਵੀਰ ਜੀ, ਗਰਮੀ ਮਨਾਉਣ ਵਾਲਾ ਕੋਈ ਡੰਗਰ ਨਹੀਂ ਹੈਗਾ।
ਸੋ ਬਿਲਕੁਲ ਜੀ ਬਿਲਕੁਲ। ਵੈਸੇ ਨਗ ਜਿਹੜੇ ਆ ਦੋਸਤੋ ਸਾਰੇ ਕ੍ਰੋਸ ਅੰਗ ਆ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਵੈੜ ਦੇ ਥਣ ਥੁਣ ਤੁਸੀਂ ਚੰਗੀ ਤਸੱਲੀ ਨਾਲ ਵੇਖੋ, ਬਹੁਤ ਖੂਬਸੂਰਤ ਥਣ। ਤੇ ਬਾਕੀ ਰੇਟ ਪੜਤਾ ਬੜਾ ਜਾਇਜ਼ ਆ ਦੋਸਤੋ, ਥੋੜੇ ਜਿਹੇ ਰੇਟ ਦੇ ਵਿੱਚ ਇਹੋ ਬਿਲਕੁਲ ਤਾਜ਼ਾ ਪਸ਼ੂ ਮਿਲਣਾ, ਠੀਕ ਆ। ਅੱਜ ਦੇ ਸਮੇਂ ਦੇ ਵਿੱਚ ਉਹ ਵੀ ਕੋਈ 12-13 ਲੀਟਰ ਦੀ 11 12-13 ਲੀਟਰ ਦੀ ਐਵਰੇਜ ਨਾਰਮਲ ਦੁੱਧ ਇਹਨੇ ਭਰਾਈ ਜਾਣਾ। ਬਾਕੀ ਚੰਗੀ ਸੇਵਾ ਕੋਈ ਕਰ ਲੂਗਾ ਵੀਰ, ਕੋਈ ਹੋਰ ਕਿਲੋ ਖੰਡ ਦੀ ਆਸ ਕਰ ਸਕਦੇ ਤੁਸੀਂ। ਇਹ ਅੱਜ ਟੋਟਲ 4 ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ। ਇੱਕ ਨੀਲੀ ਰਾਵੀ ਦੇ ਵਿੱਚ ਇਹ ਜਿਹੜੀ ਮੱਝ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ, 8 ਕਿਲੋ ਦੁੱਧ ਮੌਕੇ ਤੇ ਚੱਲ ਰਹੀ ਆ, ਮਗਰ ਕੱਟੀ ਫੀਮੇਲ ਕਾਫ ਆ। ਸੋ ਪਸ਼ੂ ਚੰਗੇ ਆ, ਬਾਕੀ ਰੇਟ ਭਾਅ ਪੜਤਾ ਚੰਗਾ ਹੋਣਾ ਚਾਹੀਦਾ ਦੋਸਤੋ, ਪਸ਼ੂ ਵੀ ਨਾਲ ਚੰਗਾ ਹੋਣਾ ਚਾਹੀਦਾ। ਤੇ ਨਿਸ਼ਾਨ ਭਾਈ ਹੋਰ ਕੋਈ ਗੱਲਬਾਤ?
ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਆ, ਤੇ ਨੰਬਰ ਇੱਕ ਬੋਲ ਦਈਏ ਆਪਣੇ।
ਨੰਬਰ ਵੀਰ ਜੀ 70876 74417।
74417।
ਹਾਂਜੀ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਵੀਰ ਜੀ।
ਹਾਂਜੀ ਠੀਕ ਹੈ ਜੀ, ਠੀਕ
ਹਾਂਜੀ, ਬਿਜਲੀ ਘਰ ਦੇ ਲਾਗੇ ਵੀਰ ਜੀ ਬਹਿ ਗਿਆ ਆਪਣੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਇਹ ਨਗ ਨੇ ਵੀਰ ਨਿਸ਼ਾਨ ਦੇ ਕੋਲ ਅੱਜ 4 ਪਸ਼ੂ ਆਉਂਦੇ ਰਹਿੰਦੇ ਆ। ਵੈਸੇ ਪਸ਼ੂ ਜਾਇਜ਼ ਤੇ ਜੈਨੂਅਨ ਰੇਟਾਂ ਦੇ ਉੱਪਰ ਵੀਰ ਲਿਆਉਂਦਾ ਤੇ ਸੇਲ ਕਰਦਾ। ਹਰ ਇੱਕ ਦੀ ਪਹੁੰਚ ਵਿੱਚ ਹੁੰਦੇ ਆ ਪਸ਼ੂ, ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ ਉਹਨਾਂ ਦੀ ਮੰਗ ਨੂੰ ਮੁੱਖ ਰੱਖ ਕੇ ਜਿਹੜੇ ਪਸ਼ੂ ਲਿਆਂਦੇ ਜਾਂਦੇ ਆ। ਬਾਕੀ ਆਓ ਆਪਣੀ ਨਰਖ ਪਰਖ, ਆਪਣੀ ਤਸੱਲੀ ਕਰੋ, ਚੋ ਕੇ ਵੇਖੋ, ਤਸੱਲੀ ਕਰੋ, ਠੀਕ ਆ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।